ਕੀ ਹਾਲ ਚਾਲ ਜੀ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਬੂਤਰ ਕਬਾਤਰ ਸਾਰੇ ਬਾਈਆਂ ਦੇ ਹੋਣਗੇ ਘੈਂਟ ਜੀ ਤੇ ਘਰ ਪਰਿਵਾਰ ਹੋਣਗੇ ਠੀਕ। ਆਜੋ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਆਂ ਜੀ। ਸਾਰਿਆਂ ਤੋਂ ਪਹਿਲਾਂ ਛੱਡਦੇ ਆਂ ਆਪਣੇ ਕੁੱਕੜ, ਠੀਕ ਹੈ ਚੋਬਰੋ। ਤੇ ਪਾਣੀ ਪਾ ਕੇ ਮੈਂ ਪਹਿਲਾਂ ਹੀ ਫਰੈਸ਼ ਨਿਊ ਰੱਖ ਰੱਖਿਆ ਵੀ ਸਿੱਧੇ ਆਉਣ ਤੇ ਪਾਣੀ ਪੀਣ, ਠੀਕ ਹੈ ਚੋਬਰੋ। ਤੇ ਫਿਲਹਾਲ ਯਾਰ ਆਪਣੀ ਇੱਕ ਕੁਕੜੀ ਨੇ ਵਿੱਚੋਂ ਦੌਰਾ ਪੈ ਗਿਆ ਸੀ ਦੁਪਹਿਰੇ, ਠੀਕ ਆ। ਮੈਂ ਤਾਂ ਘਰੇ ਹੈ ਨਹੀਂ ਸੀ ਤੇ ਮੈਨੂੰ ਮੰਮੀ ਨੇ ਦੱਸਿਆ ਕਬੂਤਰੀ ਨੂੰ ਦੌਰਾ ਪੈ ਗਿਆ ਸੀ ਤੇ ਵੀ ਲੇਟਣ ਜੇ ਲੱਗ ਗਈ ਸੀ। ਤੇ ਦੱਸਿਓ ਯਾਰ ਇਹ ਬਿਮਾਰੀ ਆ ਜਾਂ ਕਿ ਊਂ ਹੀ ਇਹਨੂੰ ਗਰਮੀ ਕਾਰਨ ਹੋ ਗਿਆ, ਉਹ ਵੀ ਕਮੈਂਟ ਕਰਕੇ ਦੱਸਿਓ। ਤੇ ਬਾਕੀ ਵਿੱਚ ਫੋਨ ਆਈ ਜਾਂਦਾ ਚੋਬਰੋ, ਮੈਂ ਫੋਨ ਅਟੈਂਡ ਕਰ ਲਾਂ, ਫਿਰ ਕਰਦਾ ਜੀ। ਕੁੱਕੜ ਤਾਂ ਦਿੱਤੇ ਤਾੜ ਚੋਬਰੋ ਉਧਰੋਂ ਲਿਆ ਕੇ, ਤੇ ਫਿਲਹਾਲ ਹੁਣ ਵਿਖਾਉਣੇ ਕਬੂਤਰ ਆਪਣੇ। ਤੇ ਇੱਕ ਕਬੂਤਰੀ ਨੇ ਆਂਡਾ ਵੀ ਲਾਤਾ ਜੀ, ਉਹ ਵੀ ਵਿਖਾਉਣੇ ਆ। ਤੇ ਬਾਕੀ ਨਵੇਂ ਕਬੂਤਰ ਤਾਂ ਤੁਸੀਂ ਪਿਛਲੇ ਵੀਡੀਓ 'ਚ ਵੇਖ ਹੀ ਲਏ ਹੋਣੇ ਆ, ਠੀਕ ਆ ਜੀ। ਤੇ ਬਾਕੀ ਕਰ ਲਓ ਕਬੂਤਰਾਂ ਦੇ ਸ਼ੌਂਕ ਆਪਣੇ ਵਾਲਿਆਂ ਦਾ। ਉਹ ਜਿਹੜੇ ਬਈ ਨਵੇਂ ਲੈ ਕੇ ਆਏ ਆ, ਉਹ ਤਾਂ ਆ ਰਹੇ ਇੱਕ ਤਾਂ, ਇੱਕ ਉਹਰੀ ਸ਼ਾਖੀ ਤੇ ਇੱਕ ਉਹ ਪਿੱਛੇ ਖੜੇ ਆ, ਇੱਕ ਆਹ ਜਿਹਦੇ ਰੰਗ ਲੱਗਿਆ। ਬਾਈ ਦੇ ਕਬੂਤਰ ਹੀ ਆ ਸਾਰੇ ਜਿਨ੍ਹਾਂ ਦੇ ਰੰਗ ਲੱਗਿਆ, ਜਿਹੜੇ ਦੀਪੂ ਬਾਈ ਹੁਣੀ ਦੇ ਕੇ ਗਏ ਆ ਚਾਰ। ਤੇ ਆਹ ਕਬੂਤਰੀ ਨੇ ਆਂਡਾ ਲਾਇਆ ਜੀ, ਸ਼ਾਖੀ ਨੇ, ਆਹ ਵਾਲੀ ਜਿਹੜੀ ਸ਼ਾਖੀ ਆ, ਆਹ ਕਬੂਤਰ ਨਾਲ ਲੱਗ ਕੇ ਇਹਨਾਂ ਦੋਨਾਂ ਨੇ ਆਂਡਾ ਲਾਇਆ ਜੀ। ਆ ਰਿਹਾ ਇੱਕ ਹੀ ਅੰਡਾ ਲਾਇਆ ਫਿਲਹਾਲ ਤਾਂ, ਇੱਕ ਰਾਤ ਤੱਕ ਲਾ ਲੈਣਗੇ। ਤੇ ਉਹ ਵੀ ਜੋੜੀ ਆਪਣੀ ਅੰਡਾ ਲਾਉਣ ਵਾਲੀ ਜਿਹੜੀ ਉੱਥੇ ਆ, ਜਿਹੜੀ ਨਵੀਂ ਦੇ ਕੇ ਗਏ ਆ ਚੋਬਰ ਹੁਣੀ, ਠੀਕ ਆ ਜੀ। ਤੇ ਫਿਲਹਾਲ ਜੀ ਰਾਤ ਪਤਾ ਕੀ ਹੋਇਆ, ਰਾਤ ਅਮਰਪਾਲ ਹੁਣੀ ਆਏ ਸੀਗੇ, ਬਲੌਗ 'ਚ ਵੇਖਿਆ ਹੀ ਹੋਣਾ ਪਿਛਲੇ 'ਚ। ਤੇ ਮੈਂ ਯਾਰ ਉੱਥੋਂ ਕਬੂਤਰ ਫੜਨ ਲੱਗਿਆ, ਜਿਹੜੇ ਉੱਤੇ ਆਪਣੇ ਆਹ ਲੱਗੀਆਂ ਸੀਟਾਂ ਜਿਹੀਆਂ ਬਣਾਏ ਸੀ ਖਾਨੇ ਜੇ, ਉਹ ਯਾਰ ਪਤਾ ਹੀ ਨਹੀਂ ਲੱਗਿਆ ਵੀ ਭੈਣ ਚੋ ਕੱਚਾ ਹੀ ਕੰਮ ਕੀਤਾ ਸੀ ਆਪਾਂ ਆਪਦੇ ਜਾਣੀ ਤਾਂ ਪੱਕਾ ਕੰਮ ਕੀਤਾ ਸੀ। ਤੇ ਕਬੂਤਰ ਫੜਨ ਲੱਗਿਆ ਨਾ, ਝਪਟ ਮਾਰੀ ਮੈਂ ਜ਼ੋਰ ਦੀ ਕਬੂਤਰ ਦੇ, ਮਤਲਬ ਇੰਨੀ ਵੀ ਨਹੀਂ ਜ਼ੋਰ ਦੀ, ਨਾਰਮਲ ਜਿਸ ਤਰੀਕੇ ਨਾਲ ਆਪਾਂ ਕਬੂਤਰ ਫੜਦੇ ਹੁੰਦੇ ਆ ਉਸ ਤਰੀਕੇ ਨਾਲ। ਤੇ ਬਈ ਜਦੋਂ ਕਬੂਤਰ ਫੜਨ ਲੱਗਿਆ ਤੇ ਸਾਰੀਆਂ ਇੱਟਾਂ ਜਿਹੀਆਂ ਇੱਕੋ ਦਮ ਕੜੱਚ ਦੇਣੇ ਥੱਲੇ ਡਿੱਗ ਪਈਆਂ। ਵਾਹਵਾ ਕਬੂਤਰ ਹੈ ਨਹੀਂ ਸੀਟਾਂ ਦੇ ਸੀ 'ਚ ਜਾਂ ਥੱਲੇ, ਉਹ ਖਾਨੇ ਵਾਲੀਆਂ ਇੱਟਾਂ ਡਿੱਗੀਆਂ, ਫਿਰ ਆਹ ਖਾਨੇ ਵਾਲੀਆਂ ਡਿੱਗ ਪਈਆਂ ਤੇ ਇੱਥੇ ਤਾਂ ਲੱਗੀਆਂ ਹੀ ਨਹੀਂ ਸੀਗੀਆਂ, ਠੀਕ ਹੈ ਜੀ। ਤੇ ਫਿਲਹਾਲ ਹੁਣ ਮੈਂ ਸੋਚਿਆ ਯਾਰ ਬਸ ਉਹ ਇੰਨੀਆਂ ਕੁ ਰੱਖਣੀਆਂ, ਉੱਥੇ ਆਲ੍ਹਣੇ ਬਣਾ ਦਿੰਨੇ ਆ ਜਿਵੇਂ ਆਹ ਬਣਾਏ ਆ। ਤੇ ਖੁੱਡੇ ਦੀ ਕਰ ਦਿੰਨੇ ਸਫਾਈ ਜੀ, ਬੇੜਾ ਗਰਕ ਹੋਇਆ ਪਿਆ ਖੁੱਡੇ ਦਾ ਕਿਉਂਕਿ ਗੰਦ ਪਿਆ ਖੜਾ। ਤੇ ਬਾਕੀ ਸਫਾਈ ਕਰਕੇ ਚੰਗੀ ਤਰ੍ਹਾਂ ਤੇ ਕਬੂਤਰਾਂ ਨੂੰ ਕਰ ਦਿੰਨੇ ਆ ਬਾਹਰ ਵੀ ਤੰਗ ਹੋਣਗੇ, ਗੇਟ ਲਾ ਦਿੰਨੇ ਆਪਾਂ ਇੱਧਰਲਾ ਆਹ ਗੇਟ ਲਾ ਕੇ ਜੀ। ਤੇ ਜਿਹੜੇ ਉੱਡਣ ਵਾਲੇ ਕਬੂਤਰ ਆ ਉਹ ਪਿੰਜਰੇ 'ਚ ਪਾ ਦਿੰਨੇ ਆ ਤੇ ਛਤਰੀ ਲਾ ਦਿੰਨੇ ਆ, ਕਿਉਂਕਿ ਬਾਕੀ ਤਾਂ ਉੱਡ ਨਹੀਂ ਸਕਦੇ ਜੀ, ਠੀਕ ਹੈ ਚੋਬਰੋ। ਕੈਂਚੀ ਲੱਗੀ ਹੋਈ ਹੈ ਸਾਰਿਆਂ ਦੇ। ਤੇ ਜੀ ਸਾਰਿਆਂ ਤੋਂ ਪਹਿਲਾਂ ਤਾਂ ਲਾ ਦਈਏ ਗੇਟ ਆਪਾਂ ਆਹ ਵਾਲਾ, ਕਿਉਂਕਿ ਕਬੂਤਰ ਨਾ ਹੀ ਬਾਹਰ ਜਾਣ ਤੇ ਨਾ ਹੀ ਬਾਹਰੋਂ ਕੋਈ ਕੁੱਤਾ ਬਿੱਲਾ ਆਵੇ, ਠੀਕ ਹੈ ਜੀ। ਦਿੱਤਾ ਲਾ ਤੇ ਫਿਲਹਾਲ ਲਾ ਲਈਏ ਪਿੰਜਰਾ, ਕਿਉਂਕਿ ਉੱਡਣ ਵਾਲੇ ਆ ਰਹਿੰਦੇ ਚ ਤਾੜਦੀ ਹੈ, ਬਗਾਨੇ ਕਬੂਤਰ ਆ, ਜੇ ਉੱਡ ਗਿਆ ਤਾਂ ਐਵੇਂ ਯਾਰ ਜਾਨ ਨੂੰ ਪਊਗਾ ਸਿਆਪਾ, ਅੱਗੇ ਨਹੀਂ ਕੰਮ ਹੋਰ ਲੋਟ ਆਈ ਜਾਂਦੇ, ਠੀਕ ਹੈ ਜੀ। ਤੇ ਫਿਲਹਾਲ ਯਾਰ ਲੋਟ ਕੀ ਯਾਰ, ਸਰੀਰ ਨਹੀਂ ਸੈੱਟ, ਲੱਤਾਂ ਬਾਹਾਂ ਜਿਹੀਆਂ ਦੁਖਦੀਆਂ ਤੇ ਬੁਖਾਰ ਜਿਹੇ ਵਾਂਗੂ ਲੱਗਦਾ ਕੱਲ੍ਹ ਦਾ, ਠੀਕ ਹੈ ਜੀ। ਤੇ ਹੁਣ ਭੈਣ ਚੋ ਲੋਰ ਪੜ ਗਈ ਸੀ। ਤੇ ਹੁਣ ਕਬੂਤਰ ਦੀ ਤਾੜ ਚੋਬਰੋ ਜਿਹੜੇ ਉੱਡਣ ਵਾਲੇ ਇਹਦੇ ਚ। ਤੇ ਇੱਕ ਬੱਚਾ ਆਪਣਾ ਯਾਰ ਰਾਤ ਖੁੱਡੇ ਚੋਂ ਨਿਕਲ ਗਿਆ ਤੇ ਉਹ ਸਾਹਮਣੇ ਕੋਠੀ ਤੇ ਬੈਠਾ, ਠੀਕ ਹੈ ਜੀ। ਉਹ ਵੀ ਇਹਨਾਂ ਨੂੰ ਵੇਖ ਕੇ ਆ ਜਾਊਗਾ, ਠੀਕ ਹੈ ਜੀ। ਕੁਝ ਕਬੂਤਰ ਆਪਾਂ ਕੱਢ ਤੇ ਬਾਹਰ ਤੇ ਕੁਝ ਕਬੂਤਰ ਆਹ ਪਾਤੇ ਜਾਲ 'ਚ ਆਪਾਂ, ਜਿਹੜੇ ਉੱਡਣ ਵਾਲੇ ਦੋ, ਠੀਕ ਹੈ ਜੀ। ਉੱਡਣ ਵਾਲੇ ਤੇ ਇੱਕ ਹੋਰ ਵੀ ਸਿੰਧ 'ਚ ਕਬੂਤਰੀ, ਪਰ ਉਹ ਪਹਿਲਾਂ ਦੀ ਉੱਡੀ ਆ, ਅੱਡੇ ਲੱਗੀ ਵੀ ਆ। ਆਹ ਅੱਡੇ ਨਹੀਂ ਲੱਗੇ ਜਾਨਵਰ ਆਪਣੇ, ਠੀਕ ਹੈ ਜੀ। ਤੇ ਬਾਕੀ ਹੁਣ ਬੋਕਰ ਲਈਏ ਚੱਕ ਤੇ ਚੱਲਦੇ ਆ ਖੁੱਡੇ 'ਚ, ਜਿਹੜੇ ਜਾਨਵਰ ਅੰਦਰ ਆ ਉਹਨਾਂ ਨੂੰ ਕੱਢਦੇ ਆ ਬਾਹਰ। ਬਈ ਬਾਈ ਬਣ ਕੇ ਨਿਕਲੋ ਬਾਹਰ ਤੁਸੀਂ, ਮੈਨੂੰ ਕਰ ਲੈਣ ਦੋ ਕੰਮ। ਇਹ ਭੈਣ ਦੀ ਛਿੱਕੀ, ਉੱਡੋ ਨਾ। ਕਬੂਤਰ ਆਪਣੇ ਫਿਰ ਡਰ ਕੇ ਖੁੱਡੇ ਦੇ ਅੰਦਰ ਭੱਜ ਗਏ ਸੀਗੇ ਤੇ ਇਹਨਾਂ ਨੂੰ ਕੱਢ ਦਈਏ ਬਾਹਰ ਜੀ, ਕਿਉਂਕਿ ਫਿਰ ਯਾਰ ਅੰਦਰ ਵਿਚਾਰੇ ਤੰਗ ਹੁੰਦੇ ਆ, ਨਾਲੇ ਦਾਣਾ ਦੂਣਾ ਖਾ ਲੈਣਗੇ, ਠੀਕ ਹੈ ਜੀ। ਲਓ ਜੀ, ਆਲਣੇ ਕਰ ਦਿੱਤੇ ਸੈੱਟ, ਮੈਂ ਖੁੱਡੇ ਦੀ ਕਰਤੀ ਸਫਾਈ ਇੰਜ ਜਮਾਂ, ਕਿਉਂਕਿ ਯਾਰ ਉਹ ਢਹਿ ਗਏ ਸੀ ਤੇ ਮੈਂ ਸੋਚਿਆ ਕਿ ਐਵੇਂ ਹੀ ਬਣਾ ਦਾਂ। ਦੋ ਐਸ ਸਾਈਡ ਹੋ ਗਏ ਜਿੱਥੇ ਆਂਡਾ ਦਾ, ਇੱਕ ਉਹ ਹੋ ਗਿਆ, ਇੱਕ ਆ ਗਿਆ, ਠੀਕ ਹੈ ਚੋਬਰੋ। ਤੇ ਆ ਮਿੱਟੀ ਰਹਿ ਗਈ ਕੱਢਣ ਵਾਲੀ, ਇਹ ਵੀ ਕੱਢ ਕੇ ਤੇ ਕਰਦਾ ਕੰਮ। ਤੇ ਬਾਕੀ ਕਬੂਤਰ ਖੁੱਲੇ ਛੱਡੇ ਆ ਤੇ ਛੱਡੇ ਮਤਲਬ। ਤੇ ਇੱਕ ਆ ਕਬੂਤਰੀ ਦੀ ਜੋੜੀ ਲਾਉਣੀ ਆ, ਜੋੜੀ ਲਾਉਣ ਨੂੰ ਛੱਡਿਆ ਵਿੱਚ, ਠੀਕ ਹੈ ਚੋਬਰੋ। ਤੇ ਬਾਕੀ ਕਬੂਤਰ ਜਿਹੜੇ ਅੰਦਰ ਸੀਗੇ ਉਹ ਵੀ ਬਾਹਰ ਆ ਗਏ। ਤੇ ਆਹ ਸ਼ੌਂਕ ਕਰ ਲਓ ਜੋੜੀ ਦਾ, ਠੀਕ ਹੈ ਜੀ, ਨਵੀਂ ਜੋੜੀ। ਤੇ ਬਾਕੀ ਯਾਰ ਬਾਈ ਮੈਂ ਖੁੱਡੇ 'ਚ ਮਿੱਟੀ ਕੱਢਾਂ ਤੇ ਫਿਰ ਕਰਦਾ ਜੀ। ਬੱਕਰੀਆਂ ਕੋਲੇ ਪਿਆ ਸੀ ਬੱਠਲ ਤੇ ਮੈਂ ਹੁਣ ਬੱਠਲ 'ਚ ਪਾ ਲਈਏ ਮਿੱਟੀ ਜਿਹੜਾ ਅੰਦਰੋਂ ਗੰਦ ਕੱਢਣਾ। ਤੇ ਲਓ ਜੀ, ਬੱਕਰੀਆਂ ਦਾ ਕਰੋ ਸ਼ੌਂਕ ਆਪਣੀਆਂ ਦਾ। ਕੀ ਕਹਿੰਦੇ, ਬੱਠਲ ਲੈ ਕੇ ਚੋਬਰ ਪਹੁੰਚ ਚੁੱਕਿਆ ਘਰੇ ਤੇ ਮਿੱਟੀ ਕੱਢ ਦਈਏ। ਮੈਂ ਕਿਹਾ ਕੌਲੀ ਜੀ ਕਿੱਥੇ ਆ ਯਾਰ, ਬਰਤਨ ਲਿਆਈਏ ਕੱਢਣ ਵਾਸਤੇ ਮਿੱਟੀ। ਕਰੰਡੀ ਚੱਕ ਲਿਆਂਦੀ ਮਿੱਟੀ ਕੱਢਣ ਵਾਸਤੇ ਜੀ। ਤੇ ਬਾਕੀ ਯਾਰ ਉਹ ਗੇਟ ਕਿੰਨੇ ਖੋਲ੍ਹਤਾ, ਗੇਟ ਲਾ ਦਈਏ, ਕਿਤੇ ਕੁੱਤਾ ਆ ਜਾਏ ਯਾਰ, ਭੈਣ ਕੁੱਤੇ ਦਾ ਬਾਹਲਾ ਡਰ ਹੈ, ਠੀਕ ਹੈ ਜੀ। ਇੱਕ ਗੇਟ ਲਾ ਦਈਏ, ਮਾੜਾ ਜਿਹਾ ਲੱਗਿਆ, ਲੱਗਿਆ ਨਹੀਂ ਭੈਣ ਚੋ ਅੱਗੇ ਲਾਤਾ। ਤੇ ਹੁਣ ਆ ਕੱਢ ਦਈਏ। ਅੱਜ ਯਾਰ ਵਲੌਗ ਨਹੀਂ ਬਣਦਾ ਪਿਆ, ਪਤਾ ਨਹੀਂ ਕੀ ਚੱਕਰ ਆ ਯਾਰ। ਅੱਗੇ ਜਿਵੇਂ ਰੇਸ ਜੀ ਫੜੀ ਸੀ ਆਪਾਂ, ਮੇਲਾ ਫਿਰ ਡਾਊਨ ਜੇ ਹੋ ਗਏ, ਕਿਉਂਕਿ ਸਮਝੋਂ ਬਾਹਰ ਹੈ ਗੱਲ ਯਾਰ ਆਪਣੇ ਵੀ ਆਪਦੇ, ਕਿਉਂਕਿ ਸਰੀਰ ਨਹੀਂ ਮੇਰੇ ਖਿਆਲ ਸੈੱਟ, ਗੱਲਾਂ ਜੀ ਆ ਨਹੀਂ ਰਹੀਆਂ। ਮਿੱਟੀ ਕੱਢ ਦਈਏ ਖੁੱਡੇ ਚੋਂ ਗੰਦੀ, ਇਹ ਤਾਂ ਯਾਰ ਰੇਤੇ ਜਿਹੀ ਕੱਢੀ ਆਉਣੇ ਆ। ਚਲ ਕੋਈ ਨਹੀਂ, ਉਹ ਕਰਨਾ ਜਿਹੜਾ ਇਕੱਠਾ ਹੋਇਆ ਸੀ। ਕਲੀ ਕੁਲੀ ਲਿਆ ਕੇ ਪਾਉਣ ਵਾਲੀ ਆ ਚੋਬਰੋ ਖੁੱਡੇ 'ਚ, ਹਨਾ, ਕਿਉਂਕਿ ਗੰਦ ਜਿਹਾ ਮੱਚਿਆ ਪਿਆ, ਸਫਾਈ ਕਰਦੀ ਉਹ ਗੱਲ ਜੀ ਨਹੀਂ ਬਣਦੀ, ਕਲੀ ਲਿਆ ਕੇ ਸਿੱਟੀਏ। ਤੇ ਬਾਕੀ ਆਂਡਾ ਇਧਰ ਸੇਫ ਆ ਕਬੂਤਰੀ ਦਾ। ਲਓ ਜੀ, ਮੈਂ ਮਿੱਟੀ ਕੱਢ ਕੇ ਤੇ ਸਿੱਟਿਆ ਵਾਂ ਤੇ ਫਿਰ ਉਹ ਹੁਣ ਤੁਹਾਨੂੰ ਕਰਦੇ ਆ। ਫਿਰ ਕਰਤੀ ਖੁੱਡੇ ਦੀ ਸਫਾਈ ਤੇ ਫਿਲਹਾਲ ਹੁਣ ਤਾੜਦੇ ਆ ਕਬੂਤਰ ਵਿੱਚ, ਆਲਣੇ ਉਲਣੇ ਮਲੱਕ ਲੈਣਗੇ ਯਾਰ, ਕਿਉਂਕਿ ਹੁਣ ਆਪਾਂ ਬਾਕੀ ਦੇ ਕੰਮ ਵੀ ਕਰਨੇ ਆ, ਜਿਵੇਂ ਪੱਠੇ ਪੁੱਠੇ ਵੱਢਣੇ ਆ, ਤੇ ਯਾਰ ਇੰਨਾ ਧਿਆਨ ਨਹੀਂ ਰਹਿੰਦਾ ਕਈ ਵਾਰੀ ਕਬੂਤਰਾਂ ਵੱਲ। ਤੇ ਹੁਣ ਇਹਨਾਂ ਨੂੰ ਤਾੜ ਦਈਏ ਫਿਰ, ਠੀਕ ਹੈ ਚੋਬਰੋ। ਚਲੋ ਖੁੱਡੇ ਪੁੱਤ, ਚਲੋ ਚਲੋ ਚਲੋ। ਲਓ ਜੀ, ਭਾਜੋ ਖੁੱਡੇ ਦੇ ਅੰਦਰ। ਕੀ ਗੱਲ ਹੈ, ਭੁੱਖੇ ਹੋ? ਕੋਈ ਨਹੀਂ, ਦਾਣੇ ਮੈਂ ਅੰਦਰ ਪਾਉਣਾ ਪੁੱਤਰੋ। ਚਲੋ ਯਾਰ ਅੰਦਰ ਚਲੋ, ਐ ਚੌੜ ਨਹੀਂ ਕਰੀਦੀ ਹੁੰਦੀ।
ਮੇਰੇ ਸਾਲੇ ਦੇ ਮੈਂ ਚੱਪਲ ਲਾ ਲੂੰਗਾ, ਲਾ ਲੂੰਗਾ ਚੱਪਲ। ਵੇਖੋ, ਚੱਪਲ ਦੇ ਨਾਂ ਤੇ ਜਾਂਦੇ ਭੱਜੇ, ਚੱਪਲ ਤੋਂ ਹਰੇਕ ਹੀ ਚੱਲਦਾ ਅੱਜ ਕੱਲ੍ਹ। ਲਓ ਜੀ, ਚਲੋ ਚਲੋ, ਲਾਵਾ ਚੱਪਲ ਫਿਰ ਮੈਂ। ਤੈਨੂੰ ਬਾਹਲੀ ਅੱਗ ਆ ਬਾਹਰ ਆਉਣ ਦੀ, ਬਾਹਰ ਇੱਥੇ ਅੰਬ ਪੱਕਿਆ। ਚਲੋ ਖੁੱਡੇ ਚ ਆਪਦੇ ਚ। ਤੇ ਤੂੰ ਓਏ, ਤੂੰ ਕੱਲ ਵੀ ਲੰਘ ਗਿਆ ਸੀਗਾ ਆਹ ਵਾਲਾ ਬੱਚਾ, ਤੇ ਅੱਜ ਨਾ ਲੰਘ ਜੀ। ਮੈਂ ਭੈਣ ਚ ਪਤਾ ਨਹੀਂ ਵੀ ਕਿਵੇਂ ਨਿਕਲ ਗਿਆ ਖੁੱਡੇ ਚੋਂ, ਕੱਲ ਪਤਾ ਨਹੀਂ ਲੱਗਿਆ, ਗੱਲਾਂ ਗੱਲਾਂ ਐਂ ਚ ਉੱਡ ਗਿਆ ਸੀ ਇਹ। ਠੀਕ ਹੈ ਜੀ, ਤੇ ਤਾਂ ਹੀ ਮੈਂ ਕਹਿੰਦਾ ਸੀ ਵੀ ਕਬੂਤਰ ਮੈਨੂੰ ਲੱਗਦਾ ਘੱਟ, ਪਰ ਕਬੂਤਰ ਪੂਰੇ ਆਪਣੇ। ਪਤਾ ਫੋਨ 'ਚ ਕਹਿੰਦਾ ਸੀ ਕਿਸੇ ਬਾਈ ਨੂੰ ਵੀ ਮੈਨੂੰ ਲੱਗਦਾ ਵੀ ਕਬੂਤਰ ਘਟ ਗਏ ਆਪਣੇ, ਪਰ ਨਹੀਂ, ਕਬੂਤਰ ਪੂਰੇ ਆ। ਚੱਲ ਪੁੱਤਰ ਅੰਦਰ ਚੱਲ, ਚੱਲ ਚੱਲ। ਚਲੋ ਯਾਰ, ਕਿਉਂ ਐਂ ਗੰਦੇ ਜਿਹਾ ਪਾਉਣੇ ਹੁੰਦੇ ਹੋ?